ਠੀਕ ਹੈ ਜੀ ਬੇਸ਼ੱਕ ਤੁਹਾਡੇ ਘਰਾਂ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਤੁਹਾਡੇ ਚਾਚੇ ਤਾਏ ਭੈਣ ਭਰਾ ਅੱਗੇ ਜਾ ਕੇ ਤੁਹਾਡੇ ਭਤੀਜਾ ਨੇ ਭਾਣਜੇ ਨੇ ਵੀ ਜਿਹੜੀ ਹੈਗੀ ਉਹ ਨੌਕਰੀ ਲੈਣੀ ਹੈ ਤਾਂ ਸਾਥੀਓ ਪੈਨਸ਼ਨ ਉਹਨਾਂ ਨੂੰ ਕੋਈ ਨਹੀਂ ਮਿਲੂਗੀ ਇਹ ਤੁਸੀਂ ਆਪ ਦੇ ਵਧਾਏ ਕੋਈ ਦੇਖੇ ਹੋਣਗੇ ਕਿ ਜਿਨ੍ਹਾਂ ਨੇ ਉਹਨਾਂ ਨੂੰ ਮੰਤਰੀ ਦੇ ਪਦ ਤੋਂ ਹਟਾ ਕੇ ਦੂਜੇ ਮੰਤਰੀ ਸਥਾਪਿਤ ਕਰਤਾ ਉਹ ਇੱਕ ਇਹਨਾਂ ਦੀ ਚਾਲ ਹੈ ਕਿ ਜਿਹੜੇ ਜਿਹਨੇ ਪਹਿਲਾਂ ਵਾਲੇ ਮੰਤਰੀਆਂ ਪੈਨਸ਼ਨਾਂ ਲਾਗੀਆਂ ਚਾਹੇ ਬੇਸ਼ਕਰ ਨੂੰ ਉਹਨਾਂ ਨੂੰ ਹਟਾਤਾ ਪਰ ਉਹਨਾਂ ਨੂੰ ਪੈਨਸ਼ਨ ਲੱਗੀ ਇਹ ਸਿਰਫ ਆਪ ਦਾ ਸੋਚ ਰਹੀ ਹੈ ਤੇ ਨਾ ਉਹ ਤਾਂ ਖੂਬ ਨਿਕੜੇ ਪੈ ਜੰਗਾ ਉਸ ਵਾਂਗੂੰ ਜੇ ਤੁਸੀਂ ਵੋਟ ਪਾਉਣੀ ਆ ਝਾੜੂ ਪਾਣੀ ਤੁਸੀਂ ਕਿਸੇ ਨੂੰ ਮਰਜੀ ਪਾ ਦਿਓ ਪਰ ਬਸ ਨੋਟਾ ਬਟਨ ਦਵਾ ਦਿਓ ਤਾਂ ਵੀ ਅਸੀਂ ਸਹਿਮਤ ਹਾਂ ਕਿ ਇੱਥੇ ਮੇਰੇ ਬਹੁਤ ਵੱਡੀ ਗੰਟੀ ਦੇ ਵਿੱਚ ਜਿਹੜੇ ਪੁਲਿਸ ਆ ਗਏ ਵੀ ਸਾਡੇ ਨਾਲ ਆ ਪਾਣਾ ਵੀ ਨਾਲ ਨੇ ਬੇਸ਼ੱਕ ਉਹ ਸਿੱਧੇ ਤੌਰ ਤੇ ਵੀਰ ਜਿੰਨੇ ਵੀ ਸ਼ਹੀਦ ਹੋਇਆ ਸਾਥੋਂ ਘਟੀਆਂ ਗੱਲ ਉਹਨਾਂ ਨੂੰ ਇਹਨਾਂ ਨੇ ਮਤਲਬ ਸ਼ਹੀਦ ਅੰਦਰਜੇ ਨਹੀਂ ਦਿੱਤਾ ਜਿਹੜੇ ਸਭ ਤੋਂ ਇੱਕ ਸ਼ਰਮਨਾਕ ਗੱਲ ਹੋ ਸਕਦੀ ਆਪਣੇ ਮਤਲਬ ਸਮਾਜ ਦੇ ਲਈ ਆਉਣ ਵਾਲੇ ਟਾਈਮ ਤੇ ਸਾਥੀਓ ਆਪਣੇ ਪੁੱਛ ਨਹੀਂ ਦਿੱਤੇ ਰਿਹਾ ਮੈਂ ਇਹ ਵੀ ਅਪੀਲ ਕਰਦੀ ਆਂ ਬਰਨਾਲਾ ਦੇ ਨਿਵਾਸੀਆਂ ਨੂੰ ਵੀ ਮੇਰੇ ਹੱਥ ਜੋੜ ਕੇ ਪੀ ਲੈ ਆਮ ਆਦਮੀ ਨੂੰ ਹੁਣ ਨਾ ਵੋਟ ਪਾਓ ਉਹ ਆਮ ਆਦਮੀ ਨਹੀਂ ਹੈਗਾ ਉਹ ਵੱਡੇ ਵੱਡੇ ਵਾਅਦੇ ਕਰਦਾ ਸੀ ਆਪਾਂ ਵੀ ਉਹਦੇ ਝਾਂਸੇ 'ਚ ਆ ਗਏ ਨੀ ਯਾਰ ਵਕਾਈ ਬੰਦਾ ਇਹ ਦਿਖਦਾ ਪਰ ਉਹ ਕਲਾਕਾਰ ਹੀ ਰਹਿ ਜਾ ਅੱਜ ਵੀ ਤੁਸੀਂ ਸਟੇਜਾਂ ਦੇ ਦੇਖਿਆ ਹੁਣ ਸਾਥੀਓ ਉਹ ਸਟੇਜ ਤੇ ਖੜ ਕੇ ਕੋਈ ਕੰਮ ਦੀ ਗੱਲ ਨਹੀਂ ਕਰਦਾ ਉਹ ਮੁੱਖ ਮੰਤਰੀ ਵਾਲੀ ਕੋਈ ਗੱਲ ਨਹੀਂ ਕਰਦਾ ਉਹ ਗੱਲ ਪਤਾ ਕੀ ਕਰਦਾ ਹੈ ਆ ਹੱਸਮੁਦ ਬਚਕਲੀ ਪਾਈ ਜਾਂਦੀ ਹੈ ਜੀ ਆ ਬਾਦੂ ਸਰਕਾਰ ਨੇ ਆ ਕੀਤਾ ਸੀ ਜੀ ਉਹ ਯਾਰ ਕਰਦਾ ਨਹੀਂ ਕੁਛ ਨਹੀਂ ਕੀਤਾ ਉਹਨਾਂ ਦਾ ਰੂਸਾਂ ਨਾਲ ਗੱਲਾਂ ਹੀ ਕੀਤੀਆਂ ਪਰ ਅਸੀਂ ਕਹਿੰਦੇ ਵੀ 22 ਸਾਲਾਂ ਤੋਂ ਕੀ ਕਰਤਾ ਆਪਾਂ ਕਹਿੰਦੇ ਵੀ ਸਟੇਜ ਤੇ ਖੜ ਕੇ ਲੋਕਾਂ ਨੇ ਗੱਲਾਂ ਨਾ ਕਰੋ ਮਾਨ ਸਾਹਿਬ ਤੁਸੀਂ ਦੱਸੋ ਵੀ ਸਾਡੀ ਪਰਫਾਰਮੈਂਸ ਕੀ ਹੈ ਅਸੀਂ ਆ ਕੀਤਾ ਨਗਲ ਵਾਲਾ ਕੰਮ ਨਹੀਂ ਕੀਤਾ ਇਹ ਭੰਡਾ ਦੀ ਸਰਕਾਰ ਇਹਨੂੰ ਤਾਂ ਹੀ ਕਿਹਾ ਜਾਂਦਾ ਵੀ ਇਹਨੇ ਭੰਡਾ ਵਾਲਾ ਕੰਮ ਨਹੀਂ ਕੀਤਾ ਤੇਜਾ ਨੇ ਖੜਕੇ ਅੱਜ ਤੱਕ ਮੰਤਰੀ ਬਣ ਕੇ ਇਹਨੇ ਕੁਝ ਸੋਚਿਆ ਹੀ ਨਹੀਂ ਇਹ ਜਿਹੜਾ ਪੰਜਾਬ ਆਪਣਾ ਐਡਾ ਕੋਈ ਹਾਲ ਸੁਪਾ ਸੀ ਨਾ ਉਹਦੀ ਜੜ ਬਣਨ ਦਾ ਕਾਰਨ ਉਹ ਆਪ ਆਦਮੀ ਜਿਹੜੇ ਹੈਗੇ ਆਮ ਆਦਮੀ ਪਾਰਟੀ ਵਾਲੇ ਇਹਨਾਂ ਨੇ ਜਿਵੇਂ ਇੱਠਾ ਵਰਤਾ ਆਪਾਂ ਤਾਂ ਸੋਚ ਕੇ ਸਰਕਾਰ ਚੁਣੀ ਸੀ ਇਲਾਕਾ ਨਿਵਾਸੀਓ ਵੀ ਕਹਿੰਦਾ ਦਿੱਤਣਾ ਪਰ ਉਹ ਮੀਟਿੰਗਾਂ ਤੇ ਭੱਜ ਜਾਂਦਾ ਮੀਟਿੰਗ ਪੋਸਟਪੋਨ ਕਰ ਦਿੱਤੀ ਜਾਂਦੀ ਆ ਆਪ ਦੀ ਜਗ੍ਹਾ ਤੇ ਕਿਸੇ ਹੋਰ ਨੂੰ ਸਾਡਾ ਮਤਲਬ ਹੱਥ ਜੋੜ ਕੇ ਇਹ ਕਹਿ ਦਿੱਤਾ ਜਾਂਦਾ ਵੀ ਮੀਟਿੰਗ ਤੁਹਾਡੀ ਪੋਸਟਪੋਨ ਹੈ ਤੇ ਐਨੇ ਵੱਡੇ ਵੱਡੇ ਇਹਨੇ ਮਤਲਬ ਵਾਅਦੇ ਕੀਤੇ ਸੀ ਕਿ ਜਦੋਂ ਮੇਰੀ ਸਰਕਾਰ ਆਊਗੀ ਇਹ ਮੰਤਰੀ ਨੇ ਜਿੰਨੇ ਘਾਤ ਲਾਰੇ ਸੀ ਮਾਨ ਸਰਕਾਰ ਨੇ ਤੇ ਸਾਰੇ ਆਪਣੇ ਸਾਹਮਣੇ ਆ ਗਏ ਆ ਤੇ ਨਹੀਂ ਕਿਹਾ ਸੀ